ਮੈਂ ਇਹ ਇਹਨਾਂ ਦੇ ਮੰਮਾ ਦਾ, ਰਾਹੁਲ ਦੇ ਮੰਮਾ ਦਾ ਤੇ ਇਹਨਾਂ ਦੇ ਮਾਸੀ ਦਾ ਤੇ ਇਹਨਾਂ ਦੇ ਫਿਓਂਸੀ ਦਾ, ਤਿੰਨਾਂ ਦੇ ਜਿਹੜੇ ਮਤਲਬ ਕਿ ਬਿਆਨ ਸੀ ਉਹ ਅਸੀਂ ਕਲਮ ਬੰਦ ਕਰਾਤੇ ਨੇ। ਇਸ ਐਫ ਆਈ ਆਰ ਨੂੰ ਵੀ ਕਲਮ ਬੰਦ ਕਰਵਾਤਾ। ਹੁਣ ਅਸੀਂ ਵੇਟ ਕਰ ਰਹੇ ਹਾਂ ਫੋਰੈਂਸਿਕ ਦੀ, ਕਿਉਂਕਿ ਸਾਨੂੰ ਵਿਸ਼ਵਾਸ ਨਹੀਂ ਹੈ ਕਿ ਜਿਨ੍ਹਾਂ ਨੇ ਇਹ ਚੈਕਿੰਗ ਰਿਪੋਰਟ ਕੀਤੀ ਹੈ, ਕਿਉਂਕਿ ਉਸ ਟਾਈਮ ਜੇਲ੍ਹ ਪ੍ਰਸ਼ਾਸਨ, ਜਿਸ ਦਿਨ ਇਹ ਪੋਸਟਮਾਰਟਮ ਵੀ ਹੋ ਰਿਹਾ ਸੀ ਉਸ ਦਿਨ ਜੇਲ੍ਹ ਪ੍ਰਸ਼ਾਸਨ ਤੇ ਡਾਕਟਰਸ ਦੀ ਜਿਹੜੀ ਟੀਮ ਗਠਿਤ ਕੀਤੀ ਹੈ, ਜਿਹੜੀ ਟੀਮ ਗਠਿਤ ਹੋਈ ਸੀ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਆਰਡਰਾਂ ਨਾਲ, ਉਹਨਾਂ ਨੇ ਕਿਹਾ ਸੀ ਕਿ ਇਹਦਾ ਪੋਸਟਮਾਰਟਮ ਮੇਰੀ ਪ੍ਰੈਜ਼ੈਂਸ 'ਚ ਹੋਏਗਾ ਤੇ ਤਿੰਨ ਜਣਿਆਂ ਦਾ ਬੋਰਡ ਬਣਾਇਆ ਜਾਏ। ਇੱਕ ਸਿਵਲ ਹਸਪਤਾਲ ਤੋਂ ਡਾਕਟਰ ਸੀ ਤੇ ਦੋ ਗੁਰੂ ਨਾਨਕ ਦੇਵ ਹਸਪਤਾਲ ਤੋਂ ਡਾਕਟਰ ਸੀ। ਪਰ ਇਹ ਜੇਲ੍ਹ ਪ੍ਰਸ਼ਾਸਨ ਉਸ ਦਿਨ ਤੇ ਇਹ ਡਾਕਟਰਸ ਜਿਹੜਾ ਜਿਹੜਾ ਬੋਰਡ ਬਣਿਆ ਸੀ, ਇਹ ਇਕੱਠੇ ਬੈਠ ਕੇ ਚਾਵਾਂ ਪੀ ਰਹੇ ਸੀ।
ਨੈਕਸਸ ਹੋ ਗਿਆ।
ਨੈਕਸਸ ਇਕੱਠੇ ਬੈਠ ਕੇ ਚਾਵਾਂ ਪੀ ਰਹੇ ਸੀ ਜਦੋਂ ਪੋਸਟਮਾਰਟਮ ਨਹੀਂ ਹੋਇਆ। ਜਦੋਂ ਆਪਾਂ ਜੱਜ ਸਾਹਿਬ, ਮਾਨਯੋਗ ਜੱਜ ਸਾਹਿਬ ਦੀ ਵੇਟ ਕਰ ਰਹੇ ਸੀ ਪੋਸਟਮਾਰਟਮ ਡਿਪਾਰਟਮੈਂਟ ਗੁਰੂ ਨਾਨਕ ਹਸਪਤਾਲ ਫੋਰੈਂਸਿਕ ਦੇ ਬਾਹਰ, ਤੇ ਉਦੋਂ ਪੁਲਿਸ ਡਿਪਾਰਟਮੈਂਟ ਤੇ ਇਹ ਜੇਲ੍ਹ ਪ੍ਰਸ਼ਾਸਨ ਦਾ ਤੇ ਤੁਹਾਡਾ ਇਹ ਵਾਲਾ ਡਾਕਟਰਸ ਦਾ ਜਿਹੜਾ ਬੋਰਡ ਬਣਿਆ, ਇਹ ਇਕੱਠੇ ਚਾਵਾਂ ਪੀ ਰਹੇ ਸੀ ਤੇ ਇਹ ਫੈਮਿਲੀ ਨੂੰ ਕਿਹਾ ਗਿਆ ਸੀ ਕਿ ਬਾਹਰ ਜਾ ਕੇ ਬੈਠੋ। ਯਾਨੀ ਕਿ ਜਿਹੜੀ ਫੈਮਿਲੀ ਐਗਰੀਵਡ ਹੈ ਉਹ ਬਾਹਰ ਬੈਠੀ ਦੀ, ਠੀਕ ਹੈ, ਤੇ ਜਿਹੜੇ ਬੰਦੇ ਪਰਚੇ ਦਰਜ ਕਰ ਰਹੇ ਨੇ ਮ੍ਰਿਤ ਸਰੀਰ ਤੇ, ਉਹ ਡਾਕਟਰਾਂ ਦੇ ਨਾਲ ਬੈਠ ਕੇ ਚਾਹ ਪੀ ਰਹੇ ਨੇ। ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ।
ਹੁਣ ਤੁਸੀਂ ਵੀ ਸਰਕਾਰ ਦਾ ਹਿੱਸਾ ਹੋ, ਤੁਸੀਂ ਵੀ ਆਪ ਦੇ ਸੰਯੋਜਕ ਹੋ, ਤੁਸੀਂ ਆਪਣਾ ਤੇ ਕੀ ਡਿਮਾਂਡ ਕਰਦੇ ਹੋ ਸਰਕਾਰ ਪਾਸੋਂ?
ਜੀ ਜੀ ਦੇਖੋ, ਅਸੀਂ ਸਰਕਾਰ ਤੋਂ, ਦੇਖੋ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਲੋਕਾਂ ਨੇ ਆਮ ਜਨਤਾ ਲਈ ਲਿਆਂਦੀ ਸੀ ਤਾਂ ਕਿ ਜਿਹੜੇ ਗਰੀਬ ਬੰਦੇ ਨੇ, ਅਸੀਂ ਲੋਕ ਆ, ਮਿਡਲ ਕਲਾਸ ਬੰਦੇ ਆ, ਠੀਕ ਹੈ, ਇਹਨਾਂ ਨੂੰ ਉਹਨਾਂ ਦੇ ਅਧਿਕਾਰ ਮਿਲ ਸਕਣ ਤੇ ਨਾਲ ਉਹਨਾਂ ਨੂੰ ਇਹਨਾਂ ਦੀਆਂ ਫੰਡਾਮੈਂਟਲ ਡਿਊਟੀਆਂ ਤੇ directive principle of state policy ਬਾਰੇ ਪਤਾ ਲੱਗ ਸਕੇ, ਠੀਕ ਹੈ। ਅਸੀਂ ਸਰਕਾਰ ਨੂੰ ਇਹੀ, ਮੈਂ ਇਹਨਾਂ ਦੇ ਪਰਿਵਾਰ ਦੇ ਦੁੱਖ ਦੇ ਨਾਲ ਵੀ ਖੜਾ ਵਾਂ ਤੇ ਇਹਨਾਂ ਨੂੰ ਇਨਸਾਫ ਦਿਵਾਉਣ ਤੱਕ ਵੀ ਖੜਾ ਵਾਂ, ਕਿਉਂਕਿ ਮੈਂ ਇੱਕ ਐਡਵੋਕੇਟ ਵੀ ਹਾਂ, ਮੈਂ ਇਹਨਾਂ ਦਾ ਭਾਈ ਵੀ ਹਾਂ ਤੇ ਇਹਨਾਂ ਦਾ ਐਡਵੋਕੇਟ ਵੀ ਹਾਂ। ਤੇ ਮੈਂ ਇਹ ਚੀਜ਼ ਕਵਾਂਗਾ ਸਰਕਾਰ ਨੂੰ ਕਿ ਲੋਕਾਂ ਦਾ ਵਿਸ਼ਵਾਸ ਹੈ, ਇਸ ਤੇ ਫ੍ਰੀ ਐਂਡ ਫੇਅਰ ਇਨਕੁਆਇਰੀ ਲਵਾਈ ਜਾਏ। ਇਹਦੇ ਵਿੱਚ medical college Amritsar, civil hospital Amritsar ਦੇ ਨਾਲ ਨਾਲ ਦੂਸਰੇ ਜ਼ਿਲ੍ਹੇ ਦੇ ਡਾਕਟਰਸ ਦਾ ਵੀ ਬੋਰਡ ਬਣਾਇਆ ਜਾਏ ਤਾਂ ਕਿ ਅਸੀਂ ਹੋਰ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਬਚਾਇਆ ਜਾ ਸਕੇ, ਉਹਨਾਂ ਨੂੰ ਮੇਨ ਸਟ੍ਰੀਮ 'ਚ ਲਿਆਇਆ ਜਾ ਸਕੇ ਤੇ ਇਹਨਾਂ ਦਾ ਜਿਹੜਾ ਪੁੱਤ ਜੇਲ੍ਹ ਪ੍ਰਸ਼ਾਸਨ ਦੀ ਨੈਗਲੀਜੈਂਸੀ ਦੇ ਨਾਲ ਜਿਹਦੀ ਡੈਥ ਹੋਈ ਹੈ ਉਹਨੂੰ ਬਚਾਇਆ ਜਾ ਸਕੇ ਤੇ ਜਿਹੜੀ ਮੈਡੀਕਲ ਫਰੈਟਰਨਿਟੀ ਜਿਹਨੇ ਛੇੜਛਾੜ ਕੀਤੀ ਹੈ ਲਾਸ਼ ਦੇ ਨਾਲ, ਉਹਦੇ ਉੱਤੇ ਤਿੰਨ ਸੌ ਦੋ ਦਾ ਐਫ ਆਈ ਆਰ ਦਰਜ ਕੀਤੀ ਜਾਏ ਤੇ ਲਾਸ਼ ਦੇ ਨਾਲ ਛੇੜਖਾਨੀ ਦੀ ਐਫ ਆਈ ਆਰ ਦਰਜ ਕੀਤੀ ਜਾਏ ਤੇ ਮਿਸ ਐਪਰੋਪ੍ਰੀਏਸ਼ਨ ਜਿਹੜੀਆਂ ਕਾਗਜ਼ਾਂ ਦੇ ਨਾਲ ਕਰਨ ਦੀ, ਉਹਦੀ ਐਫ ਆਈ ਆਰ ਦਰਜ ਕੀਤੀ ਜਾਏ ਤਾਂ ਕਿ ਇਹਨਾਂ ਨੂੰ ਇਨਸਾਫ।
ਹੁਣ ਸਾਰੇ ਇਸ ਐਕਸੀਡੈਂਟ ਦੇ ਵਿੱਚ ਕਿਹਨੂੰ ਕਸੂਰਵਾਰ ਮੰਨਦੇ ਹੋ, ਕਿਹਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਨੈਕਸਸ ਹੈ ਜੀ। ਦੇਖੋ, ਇਹ ਨੈਕਸਸ ਜਿਹੜਾ ਜੇਲ੍ਹ ਪ੍ਰਸ਼ਾਸਨ ਦਾ ਤੇ ਮੈਡੀਕਲ ਫਰੈਟਰਨਿਟੀ ਦਾ, ਇਹ ਦੋਵਾਂ ਦਾ ਨੈਕਸਸ ਹੈ। ਤੇ ਇਸ ਨੈਕਸਸ ਨੂੰ ਮੈਂ ਤੁਹਾਡੇ ਮੀਡੀਆ ਰਾਹੀਂ ਕਲੀਅਰ ਕੱਟ ਕਹਿਣਾ ਚਾਹਾਂਗਾ ਕਿ ਜੇ ਤੁਸੀਂ ਇਹਨਾਂ ਗਰੀਬਾਂ ਦੇ ਨਾਲ ਧੱਕਾ ਕੀਤਾ ਤੇ ਤੁਸੀਂ ਵੀ ਤਗੜੇ ਹੋ ਜਾਓ। ਅਸੀਂ ਇਹ ਲੜਾਈ ਨੂੰ ਮੁੱਖ ਮੰਤਰੀ ਤੱਕ, ਮਾਨਯੋਗ ਹਾਈ ਕੋਰਟ ਤੱਕ ਤੇ ਜੇ ਜਾਣਾ ਪਿਆ ਤਾਂ ਮਾਨਯੋਗ ਸੁਪਰੀਮ ਕੋਰਟ ਤੱਕ ਲੈ ਕੇ ਜਾਵਾਂਗੇ। ਕਿਉਂ? ਹਾਂਜੀ।
ਜਿੰਨੀਆਂ ਵੀ ਵਧੀਕੀਆਂ ਉਹਨਾਂ ਨਾਲ ਹੋਈਆਂ, ਮੇਰੇ ਅੱਖੀਂ ਹੋਈਆਂ। ਇੱਥੋਂ ਤੱਕ ਕਿ ਥਾਣਾਬਾਦ, ਇਸਲਾਮਾਬਾਦ ਜਿਹੜਾ ਥਾਣਾ ਸੀ ਨਾ, ਉਹਦਾ ਉਸ ਸਮੇਂ ਐਸ ਐਚ ਓ ਜਿਹੜਾ ਸੀ ਸੁਸ਼ੀਲ ਕੁਮਾਰ ਸੀ, ਅਤੇ ਇੱਥੇ ਹੀ ਥੋੜ੍ਹਾ ਦੂਰ ਜਾ ਕੇ ਇੱਕ ਗਲੀ ਆ, ਉਹਦਾ ਨਾਂ ਹੈਗਾ ਧਰਮਿੰਦਰ ਕੁਮਾਰ ਸੋਨੂ, ਜਿਸ ਤੋਂ ਇਹ ਸਾਰੀ ਜਿਹੜੀ ਆ ਗੱਲਬਾਤ ਚੱਲੀ ਆ। ਉਹਨੇ ਮੇਰੇ ਸਾਡੇ ਬੱਚਿਆਂ ਦੇ ਉੱਤੇ ਨਜਾਇਜ਼ ਪਰਚੇ ਜਿਹੜੇ ਕਰਵਾਏ ਸੀ, ਉਹ ਤੋਂ ਸਿਲਸਿਲਾ ਚੱਲਦਾ ਗਿਆ। ਠੀਕ ਹੈ, ਉਹ ਆਪਣੇ ਕ੍ਰਾਈਮ ਦੇ ਵਿੱਚ ਇੱਥੇ ਗੋਲੀਆਂ ਚਲਾਉਣ ਦਾ ਮੁਹੱਲੇ 'ਚ ਸਾਡੇ ਬੇਟੇ ਦੇ ਉੱਤੇ, ਅਤੇ ਉਹੀ ਬੰਦਾ ਜਿਹੜਾ ਵਾ ਤਿੰਨ ਸੌ ਸੱਤ ਦੇ ਵਿੱਚੋਂ ਬਰੀ ਵੀ ਹੁੰਦਾ ਵਾ। ਉਸ ਤੋਂ ਬਾਅਦ ਇਹ ਬੱਚੇ ਜੇਲ੍ਹ ਦੇ ਵਿੱਚ ਹੀ ਰਹੇ ਨੇ। ਕੋਈ ਇਹਨਾਂ ਦੇ ਅੰਦਰ ਦੇ ਛੋਟੇ-ਮੋਟੇ ਪਰਚੇ ਹੋਣਗੇ ਜਾਂ ਤਿੰਨ ਸੌ ਦੋ ਦਾ ਅਚਾਨਕ ਲੜਕਿਆਂ ਦੇ ਵਿੱਚ ਜਿਹੜਾ ਵਾ ਉਹ ਗੱਲਬਾਤ ਹੋਈ, ਲੜਾਈ ਝਗੜਾ, ਲੜਾਈ ਝਗੜੇ 'ਚ ਸੱਟਾਂ 'ਚ ਉਹ ਬੰਦਾ ਜਿਹੜਾ ਮਾਰਿਆ ਗਿਆ। ਮੇਰੇ ਦੋਨਾਂ ਭਾਂਜਿਆਂ ਦਾ ਉਹਨਾਂ ਵਿੱਚ ਕੋਈ ਰੋਲ ਨਹੀਂ ਸੀ। ਇੱਕ ਛੋਟਾ ਬੇਟਾ ਜਿਹੜਾ ਸਾਜਨ ਆ ਨਾ, ਉਹਦਾ ਤੇ ਬਿਲਕੁਲ ਕੋਈ ਸਫੇਦ ਰੋਲ ਨਹੀਂ ਸੀ। ਉਹਨੇ ਸਾਢੇ ਛੇ ਸਾਲ ਜਿਹੜੀ ਸਜ਼ਾ ਹੈ ਉਹ ਕੱਟੀ ਆ। ਤੇ ਮੇਰੀ ਤੇ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਆ ਕਿ ਕਿਉਂ ਧੱਕਾ ਕਰਦੇ ਤੇ ਤੁਸੀਂ ਲੋਕਾਂ ਦੇ ਬੱਚਿਆਂ ਨਾਲ? ਮੈਂ ਅੱਖੀਂ ਵੇਖਿਆ ਵਾ ਕਲਮ ਚਲਾਉਂਦਿਆਂ, ਝੂਠੇ ਪਰਚੇ ਬਣਾਉਂਦੇ ਆ, ਕਿਉਂਕਿ ਮੈਂ ਵੀ ਇੱਕ ਲੀਡਰ ਵਾਂ, ਮੈਂ ਸਾਰਾ ਕੁਝ ਜਾਣਦੀ ਹਾਂ। ਮੈਂ ਪੁਲਿਸ ਮੁਲਾਜ਼ਮਾਂ ਦੇ ਵਿੱਚ ਹੀ ਰਹਿੰਦੀ ਹਾਂ, ਸਾਰੇ ਮੰਦੇ ਸਾਰੇ ਚੰਗੇ ਨਹੀਂ ਆ। ਮੈਂ ਚਲੋ ਮੇਰੇ ਸਾਡੇ ਬੇਟੇ ਰਾਹੁਲ ਤੇ ਇੱਕ ਇਹ ਵੀ ਇਲਜ਼ਾਮ ਸੀ, ਅਸੀਂ ਜਿਸ ਦਿਨ ਲਾਸ਼ ਵੇਖਣ ਗਏ ਨਾ, ਪੁੱਛਗਿੱਛ ਕੀਤੀ ਤੇ ਜੇਲ੍ਹ ਦੇ ਅੰਦਰ ਤੋਂ ਬੰਦਾ ਕਹਿ ਰਿਹਾ ਕਿ ਉਹ ਬਾਥਰੂਮ 'ਚ ਗਿਆ, ਤਿਲਕ ਗਿਆ, ਡਿੱਗ ਗਿਆ, ਫਿਰ ਸੁੱਖੇ ਨੇ ਉਹਨੂੰ ਚੁੱਕ ਕੇ ਲਿਆਂਦਾ, ਉਹਦੀਆਂ ਤਲੀਆਂ ਝੱਸੀਆਂ। ਫਿਰ ਮੈਂ ਨਾਲ ਹੀ ਉਹਨਾਂ ਦੀ ਗੱਲ ਦਾ ਜਵਾਬ ਦਿੱਤਾ ਕਿ ਹਾਂ, ਉਸ ਤੋਂ ਬਾਅਦ ਤੁਸੀਂ ਜ਼ਹਿਰ ਦਿੱਤਾ। ਉਹ ਬੰਦਾ ਖਾਮੋਸ਼ ਹੋ ਗਿਆ। ਤਲੀਆਂ ਝੱਸੀਆਂ, ਡਿੱਗਿਆ, ਕੀ ਗੱਲ? ਇਮੀਡੀਏਟਲੀ ਉਹਨੂੰ ਇਲਾਜ ਪ੍ਰੋਵਾਈਡ ਨਹੀਂ ਸੀ ਕਰਵਾਇਆ ਜਾ ਸਕਦਾ, ਬਚਾਇਆ ਜਾ ਸਕਦਾ ਸੀ ਨਾ। ਅਗਰ ਜੇਕਰ ਉਹਨੇ ਕਾਨੂੰਨ ਦੇ ਖਿਲਾਫ ਕੋਈ ਕ੍ਰਾਈਮ ਕੀਤਾ ਵਾ, ਜੇਲ੍ਹ ਤੋੜ ਕੇ ਜਾਂ ਬੈਰਕ ਤੋੜ ਕੇ ਭੱਜਣ ਦੀ ਕੋਸ਼ਿਸ਼ ਕੀਤੀ ਆ ਜਾਂ ਚੱਕੀ ਦੇ ਵਿੱਚ ਕੁਛ ਅਣਬਣ ਕੀਤੀ, ਉਹਦੇ ਲਈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਹ ਸਾਰਾ ਬਣੀ ਬਣਾਈ ਕਹਾਣੀ ਆ ਜਿਹੜੀ ਇਹ ਸਾਡੇ ਕੋਲ ਆ ਪਹੁੰਚੀ ਆ। ਆਪਾਂ ਸਭ ਕੁਝ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਕਰਦੇ ਜਾਵਾਂਗੇ। ਜੇਲ੍ਹ ਸੁਪਰਡੈਂਟ ਤੇ ਹੋਰ ਵੀ ਕੁਝ ਬੰਦੇ ਜਿਹੜੇ ਆ ਮਿਕਸ ਅਪ ਆ ਇਸ ਲੜਕੇ ਨੂੰ ਜਿਹੜਾ ਵਾ ਇਹਦੀ ਹੱਤਿਆ ਕਰਨ ਦੇ ਵਿੱਚ। ਮੰਨ ਲਓ ਬੱਚੇ ਨੇ ਕਹਿੰਦੇ ਇਹਨੇ ਨਾ ਨਸ਼ੇ ਵਾਲਾ ਇੰਜੈਕਸ਼ਨ ਲਗਾਇਆ, ਇਹ ਵੀ ਇੱਕ ਸਰਕਾਰ ਤੇ ਬੜਾ ਵੱਡਾ ਕਲੰਕ ਆ। ਜੇਲ੍ਹ ਦੇ ਅੰਦਰ ਨਸ਼ਾ ਮੈਂ ਤੇ ਲੈ ਕੇ ਨਹੀਂ ਗਈ, ਸਾਨੂੰ ਤਾਂ ਪੂਰਾ ਨੰਗਾ ਕਰਕੇ ਚੈੱਕ ਕਰਦੇ ਨੇ ਪੁਲਿਸ ਮੁਲਾਜ਼ਮ, ਲੇਡੀਜ਼ ਲੇਡੀਜ਼ ਨੂੰ ਪੂਰੀ ਤਰ੍ਹਾਂ ਚੈੱਕ ਕਰਦੇ ਨੇ, ਜੈਂਟਸ ਚੈੱਕ ਕਰਦੇ ਨੇ। ਨਸ਼ਾ ਮੈਂ ਲੈ ਕੇ ਜਾਊਂਗੀ ਅੰਦਰ, ਤੁਸੀਂ ਲੈ ਕੇ ਜਾਓਗੇ? ਕੌਣ ਲੈ ਕੇ ਜਾਂਦਾ ਨਸ਼ਾ? ਆਫੀਸਰ ਦੇ ਰਾਹੀਂ ਨਸ਼ਾ ਆਉਂਦਾ ਨਾ ਅੰਦਰ। ਅੰਦਰ ਕਰੋੜਾਂ ਅਰਬਾਂ ਰੁਪਈਆਂ ਦਾ ਜਿਹੜਾ ਬਿਜ਼ਨਸ ਕਰ ਰਹੇ ਨੇ ਅਫਸਰ ਤੇ ਜਿਹੜੇ ਵੱਡੇ ਵੱਡੇ ਬਦਮਾਸ਼ ਆ ਨਾ, ਉਹ ਅੰਦਰ ਬਿਜ਼ਨਸ ਚਲਾ ਰਹੇ ਨੇ ਨਸ਼ੇ ਦਾ। ਜੇਕਰ ਇਮਾਨਦਾਰ ਕੋਈ ਅਫਸਰ ਜਾਂ ਇਮਾਨਦਾਰ ਸੀਐਮ ਜਿਹੜਾ, ਸਾਡੀ ਤਾਂ ਉਹਦੇ ਗਾੜੀ ਅਪੀਲ ਆ ਕਿ ਅਸੀਂ ਤੁਹਾਨੂੰ ਸੀਐਮ ਚੁਣਿਆ ਬੜੇ ਮਾਣ ਨਾਲ, ਅਸੀਂ ਨਾਅਰੇ ਲਾਉਂਦੇ ਸੀ ਆਮ ਆਦਮੀ ਪਾਰਟੀ ਜਿੰਦਾਬਾਦ, ਲੇਕਿਨ ਆਮ ਆਦਮੀ ਪਾਰਟੀ ਨੇ ਆਪਣੇ ਬੰਦਿਆਂ ਨੂੰ ਨੁੱਕਰੇ ਲਾਇਆ ਹੋਇਆ। ਸੀਐਮ ਸਾਹਿਬ, ਮੈਂ ਤੁਹਾਨੂੰ ਤੁਹਾਡੇ ਕੋਲ ਜਵਾਬ ਲੈਣਾ ਪੁੱਛਣਾ, ਮੈਂ ਬਹੁਤ ਦੇਰ ਦੀ ਚਾਹੁੰਦੀ ਸੀ ਕਿ ਮੈਂ ਤੁਹਾਨੂੰ ਮਿਲਾਂ। ਥਾਣਿਆਂ ਦਾ ਹਾਲ ਵੇਖੋ, ਕਿਸੇ ਦੇ ਘਰੋਂ ਬੱਚਾ ਚੁੱਕ ਕੇ ਲੈ ਜਾਂਦੇ, ਉੱਥੇ ਕੁਆਂਟਲਾਂ ਨਾਲ ਚਿੱਟਾ ਪਾਉਂਦੇ, ਚਿੱਟੇ ਵੇਚਣ ਵਾਲੇ ਤੇ ਬਾਹਰ ਤੁਰੇ ਫਿਰਦੇ ਨੇ। ਪੁੱਛੋ ਮੇਰੇ ਕੋਲ ਕਿੰਨਿਆਂ ਬਾਰੇ ਪੁੱਛਣਾ ਜੇ, ਕਰੋੜਾਂ ਰੁਪਈਆਂ ਦੀ ਜਾਇਦਾਦ ਜਿਹੜੀ ਬਣਾ ਕੇ ਬੈਠੇ ਨੇ ਸਾਡੀਆਂ ਅੱਖਾਂ ਦੇ ਸਾਹਮਣੇ। ਸਿਰਫ ਸਾਨੂੰ ਇਨਸਾਫ ਚਾਹੀਦਾ ਹੈ। ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ, ਪੂਰਾ ਕਲੀਅਰਟੀ ਨਹੀਂ ਆਉਂਦੀ, ਉਨੀ ਦੇਰ ਆਪਾਂ ਜਿਹੜਾ ਨਾ ਇਹ ਚੀਜ਼ ਦੇ ਪਿੱਛੇ ਨਹੀਂ ਹਟਾਂਗੇ।